ਪਸ਼ੂ ਪਾਲਕ ਵੀਰੋ ਤੇ ਭੈਣੋ ਮੈਂ ਡਾਕਟਰ ਹਰਕੀਰ ਸਿੰਘ ਪ੍ਰੋਫੈਸਰ ਪਸ਼ੂ ਪਰਜੀਵੀ ਵਿਗਿਆਨ ਵਿਭਾਗ ਗੁਰੂ ਅੰਗਦ ਦੇ ਵੈਟਰਨਰੀ ਐਂਡ ਐਨੀਮਲ ਸਾਇੰਸ ਜੁਨੀਵਰਸਿਟੀ ਅੱਜ ਤੁਹਾਡੇ ਨਾਲ ਮੱਖੀਆਂ ਤੇ ਮੱਛਰਾਂ ਦੁਆਰਾ ਦੁੱਧਾਰੂਆਂ ਵਿੱਚ ਹੋਣ ਵਾਲੇ ਨੁਕਸਾਨ ਤੇ ਇਹਨਾਂ ਦੀ ਰੋਕਥਾਮ ਦੇ ਨੁਕਤੇ ਬਾਰੇ ਵਿਚਾਰ ਵਟਾਂਦਰਾ ਸਾਂਝਾ ਕਰਾਂਗਾ ਪਸ਼ੂ ਪਾਲਕ ਵੀਰੋ ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਕੱਲ ਦਾ ਜਿਹੜਾ ਗਰਮੀਆਂ ਦਾ ਮੌਸਮ ਤੇ ਆਉਣ ਵਾਲਾ ਬਰਸਾਤਾਂ ਦਾ ਮੌਸਮ ਮੱਖੀਆਂ ਤੇ ਮੱਛਰਾਂ ਦੀ ਜਨਸੰਖਿਆ ਵਧਣ ਲਈ ਅਨੁਕੂਲ ਮੌਸਮ ਹੈ ਕਿਉਂਕਿ ਇਹਨਾਂ ਨੂੰ ਵਧਾਉਣ ਦੇ ਵਿੱਚ ਸਹਾਇੀ ਹੋਣ ਵਾਲੀ ਜਲਵਾਯੂ ਇਸ ਮੌਸਮ ਵਿੱਚ ਕਾਫੀ ਅਨੁਕੂਲ ਰਹਿੰਦੀ ਹੈ ਜਿਸ ਕਰਕੇ ਇਹ ਆਪਣੀ ਆਬਾਦੀ ਜਿਹੜੀ ਹੈ ਕਾਫੀ ਹੱਦ ਤੱਕ ਵਧਾ ਦਿੰਦੇ ਨੇ ਗੱਲ ਕਰੀਏ ਮੱਖੀਆਂ ਤੇ ਮੱਛਰਾਂ ਦੁਆਰਾ ਹੋਣ ਵਾਲੇ ਨੁਕਸਾਨ ਦੀ ਦੁੱਧਾਰੂਆਂ ਪਸ਼ੂ ਦੁੱਧਾਰੂ ਪਸ਼ੂਆਂ ਵਿੱਚ ਮੱਖੀਆਂ ਤੇ ਮੱਛਰ ਜਿਹੜੇ ਨੇ ਉਹ ਪਸ਼ੂਆਂ ਨੂੰ ਬਹੁਤ ਜ਼ਿਆਦਾ ਕੱਟਦੇ ਵੱਢਦੇ ਹਨ ਜਿਸ ਕਰਕੇ ਪਸ਼ੂਆਂ ਵਿੱਚ ਬੇਚੈਨੀ ਤੇ ਉਹ ਨੀਂਦਰਾਪਨ ਦੇਖਿਆ ਜਾਂਦਾ ਹੈ ਬੇਚੈਨੀ ਹੋਣ ਕਰਕੇ ਪਸ਼ੂ ਜਿਹੜਾ ਹੈ ਉਹ ਰਜਵੀ ਖੁਰਾਕ ਨਹੀਂ ਲੈ ਪਾਂਦਾ ਤੇ ਉਹਦੀ ਜਿਹੜੀ ਆ ਉਤਪਾਦਨ ਸਮਰੱਥਾ ਜਿਹੜੀ ਆ ਘਟ ਜਾਂਦੀ ਹੈ ਇਹ ਵੀ ਦੇਖਿਆ ਗਿਆ ਹੈ ਕਿ ਮੱਖੀਆਂ ਤੇ ਮੱਛਰਾਂ ਕਰਕੇ ਪਸ਼ੂਆਂ ਦਾ ਦੁੱਧ ਜਿਹੜਾ ਵਾ 5% ਤੱਕ ਜਿਹੜਾ ਹੈ ਘਟ ਜਾਂਦਾ ਹੈ ਜਿਹਦੇ ਕਰਕੇ ਪਸ਼ੂ ਪਾਲਕ ਨੂੰ ਕਾਫੀ ਆਰਥਿਕ ਨੁਕਸਾਨ ਚੱਲਣਾ ਪੈਂਦਾ ਮੱਖੀਆਂ ਤੇ ਮੱਛਰ ਪਸ਼ੂਆਂ ਦਾ ਬਹੁਤ ਜ਼ਿਆਦਾ ਖੂਨ ਚੂਸਦੇ ਨੇ ਜਿੰਨਾ ਕਰਕੇ ਪਸ਼ੂਆਂ ਵਿੱਚ ਖੂਨ ਦੀ ਕਮੀ ਹੋ ਜਾਂਦੀ ਹੈ ਤੇ ਪਸ਼ੂ ਇਹਨਾਂ ਤੋਂ ਜਿਹੜਾ ਬਚਾ ਦੇ ਲਈ ਇਹ ਜਿਹੜਾ ਪਸ਼ੂ ਇੱਧਰ ਉੱਧਰ ਬੇਤਹਾਸ਼ਾ ਦੌੜਦੇ ਨੇ ਜਿਹਦੇ ਕਰਕੇ ਕਈ ਵਾਰ ਪਸ਼ੂ ਜਿਹੜੇ ਆ ਤੂ ਜਾਂਦੇ ਨੇ ਜਾਂ ਜਾਨਵਰਾਂ ਦੀਆਂ ਜਿਹੜੀਆਂ ਵਾ ਹੱਡੀਆਂ ਤੱਕ ਜਿਹੜੀਆਂ ਨੇ ਟੁੱਟ ਜਾਂਦੀਆਂ ਹੋਰ ਤਾਂ ਹੋਰ ਮੱਖੀਆਂ ਤੇ ਮੱਛਰ ਜਿਹੜੇ ਨੇ ਉਹ ਪਸ਼ੂਆਂ ਵਿੱਚ ਆਪਣੇ ਸਿੱਧੇ ਪ੍ਰਭਾਵਾਂ ਦੇ ਨਾਲ ਨਾਲ ਸਿੱਧੇ ਪ੍ਰਭਾਵ ਦੇ ਰੂਪ ਵਿੱਚ ਬਹੁਤ ਤਰ੍ਹਾਂ ਦੇ ਜਿਹੜੇ ਜਰਾਸੀਮੀ ਜਿਹੜਾ ਵਾ ਉਹ ਫੈਲਾਉਂਦੇ ਨੇ ਜਿਹਦੇ ਕਰਕੇ ਪਸ਼ੂ ਪਾਲਕ ਨੂੰ ਦੋਰੀ ਮਾਰ ਪੈਂਦੀ ਹੈ ਹੁਣ ਆਪਾਂ ਗੱਲ ਕਰੀਏ ਮੱਖੀਆਂ ਤੇ ਮੱਛਰਾਂ ਦੇ ਬਚਾਅ ਦੇ ਲਈ ਪਸ਼ੂ ਪਾਲਕ ਨੂੰ ਕਿਹੜੇ ਕਿਹੜੇ ਉਪਰਾਲੇ ਕਰਨੇ ਚਾਹੀਦੇ ਨੇ ਸੋ ਵੀਰੋ ਤੇ ਭੈਣੋ ਪਹਿਲਾਂ ਆਪਾਂ ਨੂੰ ਇਹ ਗੱਲ ਸਮਝਣੀ ਬਹੁਤ ਜ਼ਰੂਰੀ ਹੈ ਕਿ ਮੱਖੀਆਂ ਤੇ ਮੱਛਰ ਜਿਹੜੇ ਨੇ ਉਹ ਅਸਥਾਈ ਪਰਜੀਵੀ ਨੇ ਤੇ ਇਹ ਜਿਹੜੇ ਨੇ ਗੰਦਮੰਦ ਜਿਵੇਂ ਮੱਖੀਆਂ ਦਾ ਸਾਰੇ ਜਾਣਦੇ ਨੇ ਕਿ ਮੱਖੀਆਂ ਜਿਹੜੀਆਂ ਨੇ ਉਹ ਕੂੜਾ ਕਰਕਟ ਗੋਹੇ ਤੇ ਵਿੱਚ ਜਿਹੜੀਆਂ ਵਾ ਪਨਪਦੀਆਂ ਨੇ ਤੇ ਮੱਛਰ ਜਿਹੜੇ ਨੇ ਉਹ ਪਾਣੀ ਦੇ ਖੜੇ ਸਰੋਤਾਂ ਵਿੱਚ ਜਿਹੜਾ ਵਾ ਪਨਪਕੇ ਆਪਣੇ ਜੀਵਨ ਕਾਲ ਨੂੰ ਪੂਰਾ ਕਰਦੇ ਨੇ ਇਸ ਕਰਕੇ ਜਾਨਵਰਾਂ ਦੇ ਨਾਲ-ਨਾਲ ਇਹਨਾਂ ਤੋਂ ਨਿਜਾਤ ਪਾਉਣ ਲਈ ਪਸ਼ੂਪਾਲਕ ਨੂੰ ਆਪਣੇ ਸ਼ੈੱਡ ਤੇ ਉਸ ਦੇ ਆਲੇ-ਦੁਆਲੇ ਦੀ ਸਫਾਈ ਦੇ ਵੱਲ ਜਿਵਾਵਾ ਸੰਪੂਰਨ ਜਿਰਾਵਾ ਧਿਆਨ ਦੇਣਾ ਚਾਹੀਦਾ ਹੈ ਸ਼ੈੱਡ ਦੀ ਸਫਾਈ ਕਰਨਾ ਕੂੜਾ ਕਰਕਟ ਨੂੰ ਬਹੁਤਾ देर ਇਕੱਠੇ ਨਾ ਹੋਣ ਦੇਣਾ ਮਲਮੂਤਰ ਦੀ ਸਹੀ ਨਿਕਾਸੀ ਦਾ ਪ੍ਰਬੰਧ ਕਰਨਾ ਗੋਹੇ ਨੂੰ ਸਮੇਂ ਸਿਰ ਚੁੱਕਣਾ ਤੇ ਉਹਨੂੰ ਜਿਹੜਾ ਬਾਅਦ ਚੁੱਕ ਕੇ ਕਿਸੇ ਡੂੰਘੇ ਟੋਏ ਵਿੱਚ ਦੱਬ ਦੇਣਾ ਜਿਸ ਨੂੰ ਬਾਅਦ ਚੋਂ ਖਾਦ ਦੇ ਰੂਪ ਵਿੱਚ ਵਰਤਿਆ ਜਾ ਸਕਦਾ ਹੈ ਜਾਂ ਟਰੈਕਟਰ ਟਰਾਲੀ ਦੁਆਰਾ ਜਿਹੜਾ ਵਾ ਜੇ ਪਿੰਡ ਵਿੱਚ ਗੋਬਰ ਗੈਸ ਪਲਾਂਟ ਮੌਜੂਦ ਹੈ ਤੇ ਉਹ ਗੋਬਰ ਗੈਸ ਪਲਾਂਟ ਵਿੱਚ ਜਿਹੜਾ ਵਾ ਉਹ ਗੋਹੇ ਨੂੰ ਪਹਚਾਨਣਾ ਜਿਹੜਾ ਵਾ ਉਹਨੂੰ ਜਿਹੜੀ ਗੋਬਰ ਗੈਸ ਦੇ ਰੂਪ ਵਿੱਚ ਉਹਦੀ ਜਿਹੜੀ ਵਰਤੋਂ ਕੀਤੀ ਜਾ ਸਕਦੀ ਹੈ ਦੂਸਰੀ ਗੱਲ ਕਰੀਏ ਮੱਛਰਾਂ ਦੀ ਮੱਛਰ ਜਿਵੇਂ ਆਪਾਂ ਨੂੰ ਪਤਾ ਹੈ ਕਿ ਪਾਣੀ ਦੇ ਖੜੇ ਸਰੋਤਾਂ ਦੇ ਕੋਲ ਵਾਧੇ ਫੁੱਲਦੇ ਨੇ ਇਸ ਕਰਕੇ ਪਾਣੀ ਖੜਾ ਨਾ ਹੋਣ ਦੇਣਾ ਹੀ ਮੱਛਰਾਂ ਨੂੰ ਜਿਹੜਾ ਵਾ ਕਾਬੂ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਇਸ ਕਰਕੇ ਉਹ ਛੋਟੇ-ਮੋਟੇ ਟੋਏ ਟਿੱਬੇ ਨਾਲੀਆਂ ਛੱਪੜ ਜਿਹੜੇ ਕਿ ਬਰਸਾਤੀ ਔਣ ਬਰਸਾਤੀ ਮੌਸਮ ਔਣ ਵੇਲੇ ਜਿਹੜੇ ਆ ਪਾਣੀ ਨਾਲ ਭਰ ਜਾਂਦੇ ਨੇ ਉਹਨਾਂ ਨੂੰ ਜੇ ਹੋ ਸਕੇ ਤਾਂ ਆਪਾਂ ਨੂੰ ਜਿਹੜਾ ਵਾ ਪੂਰ ਦੇਣਾ ਚਾਹੀਦਾ ਵਾ ਪਾਣੀ ਜਿਹੜਾ ਵਾ ਖੜਾ ਨਹੀਂ ਰਹਿਣ ਦੇਣਾ ਚਾਹੀਦਾ ਫੇਰ ਦੂਜੇ ਨੁਕਤੇ ਦੀ ਗੱਲ ਕਰੀਏ ਕਿ ਪਸ਼ੂਆਂ ਦੀ ਖੁਰਲੀ ਦੇ ਵਿੱਚ ਗਿੱਲੀ ਫੀਡ ਜਾਂ ਸੀਰੇ ਵਾਲੀ ਫੀਡ ਜ਼ਿਆਦਾ ਦੇਰ ਤੱਕ ਨਹੀਂ ਰਹਿਣ ਦੇਣੀ ਚਾਹੀਦੀ ਉਹਨਾਂ ਦੀ ਜਿਹੜੀ ਖੁਰਲੀ ਆ ਉਹਦੇ ਵਿੱਚ ਸੁੱਕੀ ਫੀਡ ਰਹਿਣੀ ਚਾਹੀਦੀ ਆ ਪਾਣੀ ਦੀ ਪੀਣ ਵਾਲੀ ਜਿਹੜੀ ਖੁਰਲੀ ਆ ਉਹਦੇ ਵਿੱਚ ਪਾਣੀ ਨੂੰ ਵੀ ਬਹੁਤਾ ਦੇਰ ਖੜਾ ਨਹੀਂ ਰਹਿਣ ਦੇਣਾ ਚਾਹੀਦਾ ਤਾਂ ਕਿ ਮੱਛਰ ਜਿਹੜਾ ਵਾ ਉਹਦੇ ਵਿੱਚ ਨਾ ਪਣ ਪ سکے ਤੀਸਰੀ ਗੱਲ ਜਿਹੜੀ ਆਪਾਂ ਨੂੰ ਇਹ ਨੋਟ ਕਰਨੀ ਚਾਹੀਦੀ ਹੈ ਕਿ ਆਪਾਂ ਕੀਟਨਾਸ਼ਕ ਰस्सੀਆਂ ਦੀ ਮਦਦ ਦੇ ਨਾਲ ਵੀ ਮੱਖੀਆਂ ਤੇ ਮੱਛਰ ਦੀ ਜਿਹੜੀ ਆ ਜਨਸੰਖਿਆ ਨੂੰ ਜਿਹੜਾ ਵਾਣੀ ਅੰਦਰਤ ਕਰ ਸਕਦੇ ਆ ਇਹਦੇ ਲਈ ਪਸ਼ੂ ਪਾਲਕ ਵੀ ਕੀ ਕਰ ਸਕਦੇ ਨੇ ਸੇਬੇ ਦੀਆਂ ਜਿਹੜੀਆਂ ਵਾ 1 ਤੋਂ 1.5 ਫੁੱਟ ਦੀਆਂ ਰस्सੀਆਂ ਜਿਹੜੀਆਂ ਤੁਸੀਂ ਕੱਟ ਲਓ ਉਹਦੇ ਵਿੱਚ ਉਹਨਾਂ ਨੂੰ ਜਿਹੜਾ ਵਾ ਤੁਸੀਂ ਇੱਕ ਮਿਸ਼ਰਣ ਤਿਆਰ ਕਰੋ ਜਿਹਦੇ ਵਿੱਚ ਪਾਈਆ ਗੁੜ ਨੂੰ 250 ਐਮਐਲ ਪਾਣੀ ਦੇ ਵਿੱਚ ਤੁਸੀਂ ਭੋ ਕੇ ਜਿਹੜਾ ਵਾ ਘੋਲ ਲਓ ਤੇ ਉਹਦੇ ਵਿੱਚ ਜਿਹੜਾ ਵਾ ਡਾਕਟਰੀ ਸਲਾਹ ਦੇ ਅਨੁਸਾਰ 100 ਐਮਐਲ ਡਾਈ ਕਲੋਰੋਪੋਸ ਜਾਂ ਕਲੋਰ ਪਾਇਰੀਵੋਜ਼ ਨਾਮਕ ਦਵਾਈ ਜਿਹੜੀ ਆ ਮਿਕਸ ਕਰਕੇ ਤੇ ਥੋੜਾ ਸੁਗੰਧਿਤ ਕਰ ਲਈ ਥੋੜਾ ਕੇਵੜੇ ਦਾ ਪਾਣੀ ਮਿਲਾ ਕੇ ਇਹ ਰਸੀਆਂ ਜਿਹੜੀਆਂ ਨੇ ਇਸ ਮਿਸ਼ਰਣ ਵਿੱਚ ਡਬੋ ਦਿਓ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਓ ਤੇ ਜਾਨਵਰਾਂ ਦੀ ਪੌਂਚ ਤੋਂ ਦੂਜਾ ਜਿਹੜਾ ਵਾ ਸ਼ੈੱਡ ਵਿੱਚ ਵਕਰੀਆਂ-ਵਕਰੀਆਂ ਥਾਵਾਂ ਤੇ ਤੁਸੀਂ ਇਹਨਾਂ ਨੂੰ ਲਟਕਾ ਦਿਓ ਤੇ ਇਹ ਵੀ ਜਿਹੜਾ ਵਾ ਮੱਖੀਆਂ ਮੱਛਰ ਨੂੰ ਜੇੜਾਵਾ ਨਿਯੰਤਰਣ ਕਰਨ ਵਿੱਚ ਜਿਹੜਾ ਵਾ ਸਹਾਇ ਹੋ ਸਕਦੀਆਂ ਨੇ ਚੌਥੀ ਗੱਲ ਕੀ ਕੋਈ ਦੇਸੀ ਨੁਕਤੇ ਵੀ ਹਨ ਜਿੰਨਾਂ ਨਾਲ ਆਪਾਂ ਮੱਖੀਆਂ ਮੱਛਰਾਂ ਨੂੰ ਕਾਬੂ ਕਰ ਸਕਦੇ ਹਾਂ ਬਿਲਕੁਲ ਹਨ ਦੇਸੀ ਨੁਕਤਿਆਂ ਦੇ ਵਿੱਚ ਤੁਸੀਂ ਜਿਹੜਾ ਵਾ ਨਿੰਬੂ ਕਾ ਜਿੰਨੂੰ ਆਪਾਂ ਲੈਮਨ ਗ੍ਰਾਸ ਕਹਿੰਦੇ ਆ ਸਫੇਦੇ ਦਾ ਤੇਲ ਉਹਨੂੰ ਜਿਹੜਾ ਵਾ ਜਿਹੜੇ ਤੁਹਾਡੇ ਪਸ਼ੂ ਆ ਉਹਨੂੰ ਉਸ ਤੇਲ ਦੀ ਜਿਹੜੀ ਆ ਵਾਲਾਂ ਦੀ ਦਿਸ਼ਾ ਦੇ ਉਲਟ ਤੁਸੀਂ ਪਸ਼ੂਆਂ ਤੇ ਜਿਹੜੀਆਂ ਮਾਲਿਸ਼ ਕਰ ਸਕਦੇ ਹੋ ਪਸ਼ੂ ਦੇ ਗਰਦਨ ਪਸ਼ੂ ਦੇ ਸਰੀਰ ਦਾ ਥਰੜਾ ਹਿੱਸਾ ਤੇ ਛੱਡੇ ਦੇ ਅੰਦਰ ਜਿਹੜਾ ਵਾ ਇਸ ਤੇਲ ਦੀ ਮਾਲਿਸ਼ ਕਰਨ ਨਾਲ ਵੀ ਆਪਾਂ ਜਿਹੜਾ ਵਾ ਮੱਖੀਆਂ ਮੱਛਰਾਂ ਨੂੰ ਭਜਾ ਸਕਦੇ ਆ ਫੇਰ ਆਪਣੇ ਕੋਲ ਕੁਝ ਪੌਦੇ ਜਿਵੇਂ ਕਿ ਗਿੰਦਾ, ਤੁਲਸੀ, ਨਿੰਬੂ ਕਾ ਦਾ ਪੌਦਾ ਤੇ ਪੁਦੀਨਾ ਵੀ ਜੇ ਆਪਾਂ ਛੱਡ ਚ ਲਾਈਏ ਤੇ ਇਹਨਾਂ ਦੀ ਵਾਸ਼ਨਾ ਦੇ ਨਾਲ ਵੀ ਜਿਹੜਾ ਮੱਖੀ ਮੱਛਰ ਕਾਫੀ ਹੱਦ ਤੱਕ ਜਿਹੜਾ ਵਾ ਘਟ ਜਾਂਦੇ ਨੇ ਛੱਡ ਵਿੱਚ ਚੂਨੇ ਦੀ ਵਰਤੋਂ ਦੇ ਨਾਲ ਵੀ ਆਪਾਂ ਮੱਖੀਆਂ ਨੂੰ ਭਜਾਉਣ ਵਿੱਚ ਸਹਾਈ ਆਪਾਂ ਜਿਹੜਾ ਵਾ ਪ੍ਰਾਪਤ ਸਹਾਈ ਪ੍ਰਾਪਤ ਹੋ ਸਕਦੇ ਨੇ ਉਸ ਤੋਂ ਬਾਅਦ ਗੱਲ ਆਪਾਂ ਕਰੀਏ ਕਿ ਧੂਆ ਕਰਨ ਦੀ ਅੱਜਕੱਲ ਬਹੁਤ ਇੱਕ ਪਸ਼ੂ ਪਾਲਕਾਂ ਵਿੱਚ ਪ੍ਰਥਾ ਮਸ਼ਹੂਰ ਆ ਕਿ ਧੂਆ ਕਰਨ ਦੇ ਨਾਲ ਮੱਖੀਆਂ ਮੱਛਰਾਂ ਨੂੰ ਜਿਹੜਾ ਵਾ ਪਸ਼ੂਆਂ ਤੋਂ ਜਿਹੜਾ ਭਜਾਇਆ ਜਾ ਸਕਦਾ ਹੈ ਪਸ਼ੂ ਪਾਲਕ ਵੀਰੋ ਦੇ ਭੈਣੋ ਇਹ ਗੱਲ ਯਾਦ ਰੱਖੋ ਕਿ ਧੂਆ ਜੇਕਰ ਆਪਾਂ ਕਰਨਾ ਹੈ ਤਾਂ ਧੂਆ ਆਪਾਂ ਬੰਦ ਜਗ੍ਹਾ ਤੇ ਕਦੀ ਨਹੀਂ ਕਰਨਾ ਇਹ ਨਾ ਹੋਵੇ ਤੁਸੀਂ ਧੂਆ ਬੰਦ ਜਗ੍ਹਾ ਤੇ ਕਰੋ ਤੇ ਜਿਹੜਾ ਵਾ ਪਸ਼ੂ ਤੁਹਾਡਾ ਜਿਹੜਾ ਵਾ ਸਾਹ ਹੀ ਬਿਮਾਰੀ ਨਾਲ ਜਾਂ ਸਾਹ ਘੁੱਟਣ ਵਾਲੀ ਜਿਹੜਾ ਵਾ ਉਹ ਖਰਾਬ ਹੋ ਜਾਵੇ ਧੂਆ ਜੇਕਰ ਕਰਨਾ ਹੈ ਤਾਂ ਧੂਆ ਜਿਹੜਾ ਪਸ਼ੂ ਨੂੰ ਛੱਡ ਤੋਂ ਬਾਹਰ ਲਿਜਾ ਕੇ ਜਾਂ ਕਿਸੇ ਖੁੱਲੀ ਜਗ੍ਹਾ ਤੇ ਹੀ ਕਰਨਾ ਚਾਹੀਦਾ ਹੈ ਤੂੰ ਐਦੀ ਸਮੱਗਰੀ ਵਿੱਚ ਆਪਾਂ ਕੀ ਕੀ ਪਾ ਸਕਦੇ ਹਾਂ ਤੂੰ ਐਦੀ ਸਮੱਗਰੀ ਦੇ ਵਿੱਚ ਤੁਸੀਂ ਇੱਕ ਬੱਠਲ ਦੇ ਵਿੱਚ ਜਿਹੜਾ ਪਾਥੀਆਂ ਰੱਖੋ ਇੱਕ ਦੋ ਟਿੱਕੀ ਤੁਸੀਂ ਜਿਹੜੀ ਆ ਕਪੂਰ ਰੱਖੋ ਉਹਦੇ ਵਿੱਚ ਕੁਛ ਜਿਹੜੇ ਆ ਨਿੰਮ ਦੇ ਪੱਤੇ ਰੱਖੋ ਤੇ ਪੰਜ ਤੋਂ 10 ਜਿਹੜੀਆਂ ਤੁਸੀਂ ਜਿਹੜੀਆਂ ਲੌਂਗ ਜੇ ਇਲਾਵਾ ਉਸ ਜਿਹੜੀ ਆ ਧੂਏ ਦੀ ਸਮੱਗਰੀ ਵਿੱਚ ਪਾ ਕੇ ਤੇ ਸਰੋਂ ਦਾ ਤੇਲ ਥੋੜੀ ਜੀ ਮਾਤਰਾ ਵਿੱਚ ਪਾ ਕੇ ਧੂਆ ਕਰਕੇ ਤੇ ਇੱਕ ਚਮਚਾ ਜੇ ਆਪਾਂ ਸੌਂਫ ਦਾ ਵੀ ਪਾ ਦਈਏ ਤੇ ਇਹ ਜਿਹੜੀ ਧੂਆ ਸਮਗਰੀ ਆ ਇਹ ਮੱਖੀਆਂ ਤੇ ਮੱਛਰਾਂ ਨੂੰ ਜਿਹੜਾ ਭਜੋਣ ਦੇ ਵਿੱਚ ਕਾਫੀ ਜ਼ਿਆਦਾ ਸਹਾਈ ਹੁੰਦੀ ਆ ਫੇਰ ਇੱਕ ਹੋਰ ਗੱਲ ਜਿਹੜੀ ਆਪਾਂ ਜਿਹੜਾ ਨੁਕਤਾ ਆਪਾਂ ਅੱਜ ਸਾਂਝਾ ਮੈਂ ਤੁਹਾਡੇ ਨਾਲ ਕਰਨ ਜਾ ਰਿਹਾ ਹਾਂ ਉਹ ਆਪਾਂ ਇਹ ਕਰ ਸਕਦੇ ਹਾਂ ਕਿ ਸ਼ੈੱਡ ਦੇ ਵਿੱਚ ਜਾਲੀਆਂ ਤੇ ਮੱਛਰਦਾਨੀਆਂ ਦੀ ਵਰਤੋਂ ਖਾਸ ਕਰਕੇ ਜਿਹੜਾ ਚੁਾਈ ਵਾਲਾ ਕਮਰਾ ਜੇ ਤੁਹਾਡਾ ਅਲੱਗ ਆ ਤੇ ਉਹਦੇ ਵਿੱਚ ਜਿਹੜਾ ਵਾ ਤੁਸੀਂ ਮੱਛਰਦਾਨੀ ਜਾਂ ਜਾਲੀਆਂ ਦੀ ਵਰਤੋਂ ਕਰਨ ਨਾਲ ਵੀ ਆਪਾਂ ਜਿਹੜਾ ਵਾ ਮੱਖੀ ਮਛਰਾਂ ਤੇ ਜਿਹੜਾ ਉਹਨਾਂ ਦੀ ਆਮਦ ਨੂੰ ਆਪਾਂ ਘਟਾ ਸਕਦੇ ਹਾਂ ਤੇਜ਼ ਹਵਾ ਸੁੱਟਣ ਵਾਲੇ ਪੱਖੇ ਜਿਵੇਂ ਫਰਾਟੇ ਉਹ ਆਪਾਂ ਸ਼ੈੱਡ ਦੀ ਜਿਹੜੀਆਂ ਛੱਤਾਂ ਤੇ ਲਾ ਸਕਦੇ ਹਾਂ ਜਾਂ ਕਿਤੇ ਹੋਰ ਜਗ੍ਹਾ ਤੇ ਲਾ ਸਕਦੇ ਹਾਂ ਉਹਨਾਂ ਦੇ ਨਾਲ ਜਦੋਂ ਤੇਜ਼ ਹਵਾ ਜਿਹੜੀ ਆ ਪੈਂਦੀ ਆ ਤੇ ਮੱਖੀ ਮਛਰ ਜਿਹੜਾ ਵਾ ਪਸ਼ੂਆਂ ਦੇ ਕੋਲ ਜਿਹੜਾ ਉਹ ਨਹੀਂ ਆਂਦੇ ਮੱਖੀਆਂ ਤੇ ਮੱਛਰਾਂ ਨੂੰ ਰੋਕਣ ਲਈ ਜਿਹੜਾ ਵਾ ਅੱਜਕੱਲ ਬਾਜ਼ਾਰ ਦੇ ਵਿੱਚ ਬਹੁਤ ਸਾਰਾ ਜਿਹੜਾ ਬਿਜਲੀ ਜੰਤਰ ਜਿਹੜੇ ਆ ਉਪਲਬਧ ਨੇ ਜਿੰਨਾਂ ਵਿੱਚ ਜਿਵੇਂ ਬਿਜਲੀ ਦੀਆਂ ਟਿਊਬ ਲਾਈਟਾਂ ਤੇ ਰੈਕਟ ਨੇ ਉਹ ਵੀ ਜਿਹੜਾ ਪਸ਼ੂ ਪਾਲਕ ਵੀਰ ਤੇ ਭੈਣ ਜਿਹੜਾ ਵਾ ਆਪਣੇ ਸ਼ੈੱਡ ਵਿੱਚ ਲਾ ਕੇ ਤੇ ਮੱਖੀਆਂ ਤੇ ਮੱਛਰਾਂ ਨੂੰ ਦੇੜੀ ਆ ਉਹ ਆਮਦ ਨੂੰ ਜਿਹੜਾ ਵਾ ਘਟਾ ਸਕਦੇ ਨੇ ਇਸ ਤੋਂ ਇਲਾਵਾ ਤਲਾਬਾਂ ਦੇ ਵਿੱਚ ਡੱਡੂਆਂ ਨੂੰ ਛੱਡਣ ਨਾਲ ਵੀ ਜਿਹੜਾ ਵਾ ਮੱਛਰਾਂ ਦੀ ਜਿਹੜੀ ਹੈ ਜਨਸੰਖਿਆ ਘਟਾਈ ਜਾ ਸਕਦੀ ਹੈ ਕਿਉਂਕਿ ਡੱਡੂ ਜਿਹੜਾ ਵਾ ਉਹ ਮੱਛਰਾਂ ਦੇ ਜਿਹੜੇ ਲਾਰਵੇ ਹਨ ਉਹਨਾਂ ਨੂੰ ਖਾ ਜਾਂਦੇ ਆ ਤੇ ਇਹਨਾਂ ਦਾ ਜੀਵਨ ਚੱਕਰ ਨੂੰ ਤੋੜਨ ਵਿੱਚ ਸਹਾਇੀ ਹੁੰਦੇ ਆ ਇੱਕ ਜਿਹੜਾ ਆਖਰੀ ਨੁਕਤਾ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਉਹ ਇਹ ਆ ਕਿ ਜਿਹੜੇ ਸ਼ਾਨਦਾਰ ਖੇਤਰ ਨੇ ਜਿੰਨਾ ਵੇਲੇ ਆਪਾਂ ਪਸ਼ੂਆਂ ਨੂੰ ਜਿਹੜਾ ਬੰਨ ਕੇ ਰੱਖਦੇ ਆ ਉਹ ਸ਼ਾਨਦਾਰ ਖੇਤਰਾਂ ਦੀ ਜਿਹੜੀ ਆ ਹਫ਼ਤੇ 'ਚ ਦੋ ਵਾਰੀ ਚੰਗੀ ਤਰ੍ਹਾਂ ਸਫਾਈ ਕਰਨੀ ਚਾਹੀਦੀ ਆ ਉੱਥੇ ਜਿਹੜੀ ਆ ਘਾਹ ਬੂਟੀ ਜਿਹੜੀ ਆ ਉਹ ਜਿਹੜੀ ਆ ਪੈਦਾ ਨਹੀਂ ਹੋਣ ਦੇਣੀ ਚਾਹੀਦੀ ਉਹਨੂੰ ਟਾਈਮ-ਟਾਈਮ ਤੇ ਜਿਹੜਾ ਵਾ ਕੱਟ ਦੇਣਾ ਚਾਹੀਦਾ ਵਾ ਤਾਂ ਕਿ ਪਾਣੀ ਨਾ ਖੜਾ ਰਵੇ ਤੇ ਮੱਖੀ ਮੱਛਰ ਜਿਹੜੇ ਨਾ ਉੱਥੇ ਪਨਪ ਸਕਣ ਕੀਟਨਾਸ਼ਕ ਦਵਾਈਆਂ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਉਪਲਬਧ ਨੇ ਕੋਈ ਵੀ ਦਵਾਈ ਤੁਸੀਂ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਜਿਹੜਾ ਵਾ ਪਸ਼ੂਆਂ ਤੇ ਤੇ ਛੜ ਤੇ ਸਿਰਕ ਸਕਦੇ ਹੋ ਤੇ ਲੋੜ ਪੈਣ ਤੇ ਇਹਨੂੰ 14 ਤੋਂ 21 ਦਿਨਾਂ ਬਾਅਦ ਜਿਹੜਾ ਵਾ ਉਹ ਜਿਹੜਾ ਵਾ ਰਿਪੀਟ ਵੀ ਕਰ ਸਕਦੇ ਹੋ ਸੋ ਪਸ਼ੂ ਪਾਲਕ ਵੀਰੋ ਉਮੀਦ ਹੈ ਕਿ ਇਹਨਾਂ ਨੁਕਤਿਆਂ ਨੂੰ ਅਪਣਾ ਕੇ ਤੁਸੀਂ ਆਪਣੇ ਕੀਮਤੀ ਪਸ਼ੂ ਤੁਹਾਨੂੰ ਜਿਹੜਾ ਮੱਖੀਆਂ ਤੇ ਮੱਛਰਾਂ ਦ્વાਰਾ ਹੋਣ ਵਾਲੇ ਹਮਲੇ ਤੋਂ ਜਿਹੜਾ ਵਾ ਉਹ ਬਚਾ ਸਕੋਗੇ ਤੇ ਜਿਹੜਾ ਪਸ਼ੂ ਪਾਲਨ ਕਿਤੇ ਤੋਂ ਆਪਣਾ ਜਿਹੜਾ ਵਾ ਉਹ ਬਹੁਤ ਜ਼ਿਆਦਾ ਚੋਖਾ ਮੁਨਾਫਾ ਜਿਹੜਾ ਵਾ ਪ੍ਰਾਪਤ ਕਰ ਸਕੋਗੇ ਧੰਨਵਾਦ